ਚਿੱਠੀਆਂ ਹੀ ਲੈ ਕੇ ਆਏ ਇਹਨਾਂ 'ਚ ਕੀ ਜੇ
ਮੌਤ ਤਾਂ ਇਹਦੇ ਨਾਲ ਪੈਣੀ ਸਾਰੀ। ਹੱਥ ਜੋੜੇ ਮੈਂ ਬੇਨਤੀ ਆ।
ਹਾਂਜੀ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਸਾਰੇ ਜਣਿਆਂ ਦਾ ਸਵਾਗਤ ਹੈ। ਇੱਧਰ ਕਹਿੰਦੇ ਬੀਬੇ ਮੁੰਡੇ ਲੱਗੇ ਪਏ ਆ ਕਹਿੰਦੇ ਹੌਲੇ ਹੌਲੇ। ਆ ਪੱਲੇ ਉੱਪਰ ਵਾਲੇ ਅੰਦਰਲੀ ਦੇ? ਅੰਦਰਲੀ ਹੈ ਠੀਕ ਹੈ ਜੀ। ਲਓ ਵੀ ਅੱਜ ਦਾ ਵਲੌਗ ਬਹੁਤ ਸਪੈਸ਼ਲ ਆ ਅੱਜ ਹਲਵਾਈ ਸਾਹਿਬ ਪਹੁੰਚ ਗਏ ਸਾਡੇ ਕੋਲ। ਹਲਵਾਈ ਸਾਹਿਬ ਆ ਗਏ ਨੇ। ਉਧਰ ਵੀਰ ਜੀ ਗ੍ਰਾਈਂਡਰ ਨਾਲ ਲੱਗੇ ਹੋਏ ਨੇ। ਹੈ? ਹਲਵਾਈ ਸਾਹਿਬ ਆ ਚਿੱਠੀਆਂ ਹੀ ਲੈ ਕੇ ਆਏ ਇਹਨਾਂ 'ਚ ਕੀ ਜੇ?
ਇਹਨਾਂ ਮਹਾਰਾਜ ਤੁਹਾਡੇ ਵਿਆਹ ਆ ਗਿਆ ਜਨਾਬ।
ਵਿਆਹ ਆ ਗਿਆ।
ਇਹ ਪਹਿਲੀ ਤੁਸੀਂ ਕਾਰਡ ਸਾਨੂੰ ਦੇ ਕੇ ਜਾਣ ਲੱਗੇ ਆ ਸਾਡੇ ਵਿਆਹ ਦਾ ਕਾਰਡ ਸਾਨੂੰ।
ਵਿਆਹ ਦੀ ਹਾਂਜੀ ਹਾਂਜੀ ਇਹ ਸਾਡੇ ਵੱਲੋਂ ਸਰਕਾਰ ਹਾਂਜੀ ਹਾਂਜੀ ਇਹ ਤੁਹਾਨੂੰ ਹੈ ਜੀ
ਲੈ ਵੀ ਇਹ ਬੜੀ ਜ਼ਰੂਰੀ ਚੀਜ਼ ਏ। ਗੱਗੂ ਓਏ।
ਇਹ ਆਪਣੀ ਹੈਗੀ ਆ ਜਾਗੋ ਦੀ ਪਰਚੀ।
ਆ ਜਾਗੋ ਦੀ ਆ ਜੀ।
ਠੀਕ ਹੈ ਜੀ ਆ ਆਪਣੇ ਡੱਬੇ ਤੇ ਭਾਜੀ ਭਰਨੀ ਜਿਹੜੀ।
ਆ ਡੱਬੇ ਤੇ ਭਾਜੀ ਦੀ।
ਹਾਂਜੀ ਹਾਂਜੀ ਤੇ
ਕੀ ਚੀਜ਼
ਲੈ ਖੋਲੋ ਬਾਈ ਆ ਕਾਰਡ ਆਏ ਆ ਹਲਵਾਈ ਸਾਹਿਬ ਵੱਲੋਂ।
ਪੈਲਸ ਵਾਲੇ ਪ੍ਰੋਗਰਾਮ ਦੀ ਹਲਵਾਈ ਨਹੀਂ
ਪੈਲਸ ਵਾਲੀ ਪਰਚੀ ਹਲੇ ਵੱਖਰੀ
ਇਹ ਕਾਹਦਾ ਕਾਰਡ
ਇਹ ਮਹਾਰਾਜ ਜਿਹੜਾ ਆਪਣਾ ਪ੍ਰੋਗਰਾਮ ਆ, ਵਿਆਹ ਆ ਗਿਆ ਆਪਣਾ।
ਬਣਾਉਣੀ ਆ।
ਹਾਂ ਕਿਹਦਾ?
ਹਾਂ ਹਾਂ।
ਆ, ਉਹ ਅੱਛਾ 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 ਅੱਛਾ।
ਭੈਣ ਦਾ ਸਾਡੀ ਭੈਣ ਦਾ ਵਿਆਹ ਆ ਗਿਆ ਜੀ।
ਆਹੋ।
ਮੈਨੂੰ ਲੱਗਾ ਦੂਜਾ। ਭਾਜੀ ਤੇ ਜਾਗੋ ਦੀ ਆਹ ਕੀ ਲਿਖਿਆ ਭਾਊ?
ਇਹ ਹੈ ਜਾਗੋ ਤੇ ਭਾਜੀ।
ਮੌਤ ਤਾਂ ਇਹਦੇ ਨਾਲ ਪੈਣੀ ਸਾਰੀ।
ਹਾਂ।
ਤੂੰ ਪੜ ਨਾ ਮੋਟੇ ਇਧਰ ਵੇਖ ਲਾ ਪਾ ਆ ਵੇਖ ਆ ਇੰਨਾ ਵੜ।
ਇੱਧਰ ਸਪੈਸ਼ਲ ਵੇਖ ਤੂੰ।
ਨੂਰਪੁਰ ਭਾਜੀ ਤੇ ਜਾਗੋ।
ਹਾਂ।
ਜੱਗੋ ਜੱਗੋ ਜਾਗੋ ਨੀ ਜਾਗੋ ਜੱਗੋ ਹੋੜਾ ਪਿਆ ਉਹ ਫੋਟੋ ਵੇਖ ਤੂੰ।
ਲੈ ਲੈ ਸਪੈਸ਼ਲ
ਕਟਾਰੀਆ ਉਹ ਦੂਜੇ। ਕੱਲ ਨਾ।
ਹਾਂ।
ਇਹ ਪੂ ਹਾਂ ਆ ਵੇ।
ਬਿੱਟੂ ਲਵਾਈ।
ਇੱਥੇ ਦਾੜੀ ਕਾਲੀ ਕੀਤੀ ਭਾਈ ਤੁਸੀਂ।
ਇਹ ਕਹ ਪਹਿਲਾਂ ਦੀ ਜਵਾਨੀ ਵੇਲੇ ਛਪਵਾਏ ਸੀ ਉਦੋਂ ਕਾਲੀ ਸੀ ਤੇ ਹੁਣ ਚਿੱਟੀ ਹੋ ਗਈ ਹੌਲੀ ਹੌਲੀ।
ਇਹ ਜਵਾਨੀ
ਧਾਰਮਿਕ ਚਲੋ
ਲੋਕਾਂ ਦੇ ਵਿਆਹ ਅਟੈਂਡ ਕਰ ਕਰਕੇ।
ਪ੍ਰੇਮ ਹਲਵਾਈ ਦਾਤੇ ਵਾਲਾ ਪ੍ਰੇਮ ਆ ਨਾ?
ਹਾਂਜੀ ਪ੍ਰੇਮ ਲਾਲ ਡੈਡੀ ਦਾ ਨਾਮ ਹੈ ਜੀ।
ਡੈਡੀ ਦਾ ਨਾਂ।
ਡੈਡੀ ਹਲਵਾਈ ਸੀ?
ਹਾਂਜੀ।
ਦਾ ਮੁੰ- ਮੁੰਡਾ ਹਲਵਾਈ ਬਣੂਗਾ?
ਗਾਂ ਉਹਨਾਂ ਦਾ ਡੈ- ਡੈਡੀ ਵੀ ਹਲਵਾਈ ਸੀ
ਹਾਂਜੀ
ਖਾਨਦਾਨੀ ਹਲਵਾਈ ਆ ਖਾਨਦਾਨੀ ਹਲਵਾਈ ਆ।
ਸਾਡੇ ਡੈਡੀ ਵੀ ਹਲਵਾਈ ਤੇ ਗਾਂ ਅਸੀਂ ਵੀ ਹਲਵਾਈ ਚੌਥੀ ਪੀੜ੍ਹੀ ਬੈਠੇ ਜੀ
ਪੀੜੀ ਚੌਥੀ ਪੀੜ੍ਹੀ ਹਲਵਾਈ ਆ ਭਾਈ ਇਹਨਾਂ ਦੀ
ਦੇਖੋ ਜੀ ਕੈਟਰਿੰਗ ਦਾ ਖਾਸ ਪ੍ਰਬੰਧ ਆ ਨਾ ਨੰਬਰ ਚੈੱਕ ਕਰ ਲਓ ਜੇ ਤੁਹਾਨੂੰ ਲੋੜ ਪਵੇ ਸਕਰੀਨਸ਼ਾਟ ਮਾਰ ਲਿਓ ਤੇ ਤੁਸੀਂ ਵੀ ਹਲਵਾਈ ਕਰ ਸਕਦੇ ਹੋ।
ਹਾਂ।
ਵੈਰੀ ਗੁੱਡ ਸਾਡੇ ਅਸੀਂ ਰੈਫਰੈਂਸ ਦਿੰਦੇ ਸ਼ਾਹ ਦੀ। ਤੇ ਇਹ ਇਹਨੂੰ ਤੁਸੀਂ ਪੈਕ ਕਰਿਓ ਮਾੜੀ ਮੈਂ ਦੂਜਾ ਵੇਖ ਲਾਂ ਦੂਜੇ ਚ ਕੀ ਕਾਂਡ ਕਰ ਛੱਡਿਆ ਜੀ।
ਹਾਂ।
ਇਹ ਇੱਕ ਹੋਰ ਆ ਵਿੱਚ ਜੇ।
ਹਾਂਜੀ ਹਾਂਜੀ ਜੀ
ਹਜੇ ਤਿੰਨ ਪਰਚੀਆਂ ਲਿਆਏ ਆ।
ਇਹ ਇੱਕ ਤਾਂ ਯਾਰ ਉਹਦੀ ਆ ਭਾਜੀ ਦੀ ਆ ਤੇ ਇੱਕ ਜਾਗੋ ਦੀ ਆ।
ਇਹ ਐਂ ਲੱਗਦਾ ਜਿੱਦਾਂ ਤੁਸੀਂ ਲੈ ਕੇ ਆਏ ਨਾ ਐਂ ਲੱਗਦਾ ਵਾ ਨਹੀਂ ਨਹੀਂ ਡਾਕਟਰਾਂ ਨੇ ਰਿਪੋਰਟ ਨਹੀਂ ਕੱਢੀ ਹੁੰਦੀ।
ਇਸ਼ਤਿਹਾਰ ਵਾਲੇ ਕਾਰਡ। ਆਹੋ।
ਇਹ ਤੇ ਵੀ ਜਾਗੋ ਲਿਖਿਆ ਜਾਗੋ ਦੋ ਦੋ ਹੁੰਦੀਆਂ।
ਨਹੀਂ ਇਹ ਜਾਗੋ ਸਟਾਲਾਂ ਦੀ ਪਰਚੀ ਆ ਉਹ ਜਾਗੋ ਹਲਵਾਈ ਵਾਲੀ ਹੈ ਜੀ
ਵਾਹ ਹਲਵਾਈ ਵਾਲੀ ਪਰਚੀ ਅੱਡ।
ਵਾਓ ਤੁਸੀਂ ਮਤਲਬ ਮੌਤ ਵਾਹ ਅੱਛਾ ਨਾ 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 ਇਹ ਵੀ
ਸਾਰਾ ਕੁਝ ਅੱਡੋ ਅੱਡ ਹੈ ਜੀ।
ਚਾਟ ਮਸਾਲਾ ਮਸੂਲਾ ਕੁਛ ਛੱਡਿਆ ਤੁਸੀਂ?
ਮੈਂ ਕਿਹਾ ਸਭ ਓਕੇ ਰੱਖਣਾ ਕੰਮ
ਆ ਵਿਖਾਈ। ਲੈ ਇਹ ਮਹਿਲਾ ਐਮਸੀ ਮਹਿਲਾ ਐਮਸੀ ਸਟਾਲ ਗਰੁੱਪ।
ਆ ਕਰਿਓ ਜੇ ਫੋਲਡ
ਇਹਨਾਂ ਦਾ ਵੀ ਭਾਈ ਨੰਬਰ ਨੋਟ ਕਰ ਸਕਦੇ ਤੁਸੀਂ ਜੇ ਤੁਹਾਨੂੰ ਲੋੜ ਪਵੇ ਤੇ।
ਕਾਲਿੰਗ ਕਰਕੇ ਰੁਕੋ ਹੁਣ ਆ ਵੀ ਆ ਵੀ ਚਿੱਠੀ ਨਿਕਲਣ ਲੱਗੀ ਆ
ਸਟਾਲਿੰਗ ਵਾਲਾ। ਪਰ ਬਾਕੀ ਇਹਨਾਂ ਦੇ ਨਾਲ ਹੀ ਹੁੰਦੇ ਨੇ ਵੀਰ ਜੀ ਉਹ।
ਇਹ ਚਿੱਠੀ ਸੌਦੇ ਦੀ।
ਚਿੱਠੀ ਇਹ ਆਪਣੇ ਆ ਗਈ ਮੇਨ ਵਿਆਹ ਦੀ ਨਾ।
ਹਾਂਜੀ ਇਹ ਡੱਬੇ ਇਹ ਡੱਬੇ ਹੋ ਗਏ ਭਾਜੀ ਹੋ ਗਈ।
ਇਹ ਛੋਟੀ ਯਾਰ।
ਇਹ ਜਿਹੜਾ ਵਿਆਹ ਵਿਆਹ ਦਾ ਸੀਧਾ ਲਿਆ ਕੇ ਲਿਆਉਣਾ ਵਾ ਜਿਹੜਾ।
ਡੱਬੇ ਦੇ ਭਾਜੀ।
ਸਿੱਧਾ ਲਿਆਉਣਾ
ਸਿੱਧਾ ਲਿਆਉਣਾ ਵਿਆਹ ਦਾ।
ਵਿਆਹ ਦਾ ਸੀਧਾ ਲਿਆਉਣਾ ਜਿਹੜਾ ਖਰੀਦ ਕੇ ਤੁਸੀਂ।
ਬਿੱਟੂ ਹਲਵਾਈ ਕਲਰਾ।
ਯੈਸ
ਕਰਿਆਨੇ ਦਾ ਸਮਾਨ ਇਹਦੇ ਤੇ ਨਾਲ ਕੁਛ ਲੈ Nurpur born king
born king ਪੈਲਸ।
ਭਾਈ ਇੰਗਲਿਸ਼ ਅੱਛੀ ਲੱਗੀ।
ਨਾਈਸ
ਨਾਈਸ ਇੰਗਲਿਸ਼ ਦਾਲ ਛੋਲੇ।
ਤਿੰਨ ਪੜੇ ਭਰਾਵਾ ਜੋ ਲਿਖਿਆ ਗਿਆ ਲਿਖਿਆ ਤਾਂ।
ਹਾਂ
ਹੋਰ ਨਾ ਕੁਛ ਲੈਂਦੀ ਹਜੇ ਤਿੰਨ ਬੜੇ ਆ।
ਬਸ ਤਿੰਨ ਪੜੇ ਆ ਹਜੇ
ਆ ਡਿਸਪੋਜ਼ਲ ਦਾ ਮ- ਆਹ ਇਹ ਚੀਜ਼ ਵਧੀਆ ਕੀ ਇਹ ਤੁਹਾਡੀ ਮੈਨੂੰ ਵਧੀਆ ਚੀਜ਼ ਲੱਗੀ ਕਿ ਬਕਾਇਦਾ ਲਿਖੀ ਹੋਈ ਆ, ਅਗਲੇ ਨੂੰ ਪਰਚੀ ਪਾਓ ਬਈ। ਅਗਲਾ ਨਹੀਂ ਤਾਂ ਪਹਿਲਾਂ ਉਹਨੂੰ ਜਾ ਕੇ ਦੱਸੋ ਪਹਿਲਾਂ ਲਿਖਦਾ ਆ ਆ ਚੀਜ਼ ਲਿਖ ਲਈ ਆਪਦੀ ਕਾਪੀ ਤੇ ਫੇਰ ਕਰੂਗੇ ਜਾ ਕੇ ਪਰਚੀ ਫੜਾਓ ਟਿਕ ਮਾਰਕ ਕਰੀ ਜਾਵੇ ਨਾਲ ਦੀ ਨਾਲ ਡਨ ਸਮਾਨ ਤੇ ਆਣ ਕੇ ਵੈਰੀਫਾਈ ਕਰਾ ਲੇ ਹਲਵਾਈ ਸਾਹਿਬ ਸਹੀ ਹੈ ਨਾ? ਤੇ ਹਲਵਾਈ ਸਾਹਿਬ ਕਿ ਜੇ ਨਾ ਕਹਿਣ ਤੇ ਨਾਲ ਹੀ ਬਰਫ਼ ਤੇ ਪਾ ਲੈਣ।
ਆਹੋ।
ਹਲਵਾਈ ਨੂੰ। ਆ ਲਿਖ ਕੇ ਦੂਜੀ ਦਿੱਤਾ ਸੀ ਸਾਰਾ ਕੁਝ। ਤੁਸੀਂ ਪਿੱਛੇ ਦੇਖ ਸਕਦੇ ਹੋ ਕਰਮਜੀਤ ਲਵਾਰੇ ਤੋਂ।
ਲੈ ਲੱਗੇ ਹੋਏ ਹੌਲੀ ਹੌਲੀ।
ਇਹ ਹੌਲੀ ਹੌਲੀ ਇਹ ਬੇਈਮਾਨੀ ਢਿੱਡ 'ਚ ਵੜੀ ਹੋਈ ਇਹਨਾਂ ਦੇ
ਇਹ ਤਿੰਨ ਘੰਟੇ ਸ਼ਹਿਰ ਹੀ ਲਾ ਆਇਆ ਗਿਆ।
ਹੈ?
ਹਮ
3 ਆਵਰਸ
ਸ਼ਹਿਰੋਂ ਵੀ ਲਾ ਕੇ ਆਇਆ
ਆ ਦੋ
ਆ ਦੋ ਐਂਗਲਾਂ ਲੈ ਕੇ ਆਇਆ ਵਾ
ਇਹ ਕਾਹਦੇ ਲਈ?
3 ਆਵਰਸ
ਬੂਆ ਬਣਾਉਣਾ ਸੀ।
ਕਿਹੜਾ ਬੂਆ?
ਫਲੱਸ਼ ਦਾ
ਆਹ ਫਲੈਸ਼ ਦਾ।
ਤੂੰ ਜ਼ਰੂਰੀ ਫਿਰ ਕੋਣ ਜਦੋਂ ਤੈਨੂੰ ਪਤਾ।
ਆ
ਤੂੰ ਦੋ ਹੀ ਆਏ
ਨਹੀਂ।
ਵੀਰ ਬਣੇ ਸਾਡੇ ਮੇਰਾ ਕਮਰਾ ਕਰ ਦੋ ਸਾਡੇ ਦੇ ਨਹੀਂ 15 ਲੈ ਗਏ ਹੱਥ ਜੋੜੇ ਮੈਂ ਬੇਨਤੀ ਆ। ਯਾਰ ਆਪਾਂ ਗਾਂ ਕੋਠੀਆਂ ਪਾਉਣੀਆਂ ਇੱਥੇ ਹੀ ਰਹਿ ਜਾਣਾ ਕਿਤੇ ਆਪਾਂ ਤਾਂ ਕੋਠੀਆਂ ਦਾ ਠੇਕਾ ਲੈਣਾ ਤੇ ਆਪਾਂ ਇੱਥੇ ਹੀ ਰਹਿਣਾ ਕਿਤੇ।
ਭਰਾਵਾ ਹੁਣ ਦੇ ਨਹੀਂ ਬੜੇ ਥੋੜੇ ਹੁਣ ਸਾਡੀ ਮਜਬੂਰੀ ਆ।
ਕਿੱਥੇ? ਕੀ ਚੀਜ਼ ਹੈ?
ਲੈ।
ਉਦੋਂ ਟਰਾਲੀ ਭਰ ਕੇ ਲਿਆਂਦਾ ਸੀ ਤੇ ਉਹ ਘਟ ਗਿਆ ਹੀ ਇਹਦੇ ਲਈ।
ਉਹ ਇੱਕ ਟਾਈਮ ਹੈ ਇਹਨਾਂ ਦਾ ਤਾਂ ਸਰਿਆ ਹੀ ਪਿਆ ਜਦੋਂ ਕਹਿੰਦੇ ਉਹਦੇ।
ਆ ਵੀ ਦੋ ਜੀ ਦੂਜੀ ਵੀ ਤੋਬਾ ਤੋਬਾ
ਉਹ ਤੇ ਗਾਹ ਕੋਈ ਨਾ ਕੋਈ ਸ- ਸੋਹਲਾ ਹੀ ਮਿਲਦਾ ਵਾ।
ਪੁੱਛੋ ਨਾ ਜਿਹਦਾ ਵਿਆਹ ਉਹਨੂੰ ਪੁੱਛ ਲਓ। ਕਿੱਥੇ ਆ ਉਹ?
ਉਹ ਬੈਠੀ
ਉਹ ਬੈਠੀ ਅੱਗ ਹੀ ਸੇਕੀ ਜਾਂਦੀ ਜਿੰਨੀ ਮਰਜ਼ੀ ਉਹਨੂੰ ਕਿ ਅੱਗ ਸੇਕ ਲਾ।
ਹਾਂ
ਇਹ ਆਖਰੀ ਅੱਗਾਂ ਤੇਰੇ ਹਿੱਸੇ ਆਈਆਂ ਜਾਣ ਲੱਗੀ ਨਾ ਤੂੰ ਦੇਖੀ ਜਿੱਦਾਂ ਮੱਝ ਰੰਗਾ ਮਾਂ ਕਰਦੇ ਹੋਏਗਾ ਨਾ ਮੈਂ ਨਹੀਂ ਜਾਣਾ ਮੰਮੀ।
ਹਾਂ।
ਤੈਨੂੰ ਜਾਣਾ ਹੀ ਪੈਣਾ ਉਦੋਂ ਹਾਂ।
ਇਹ ਕਿਹੜਾ ਸਕੂਲ ਜਾਣਾ ਨਾ ਵੀ ਅਮਨ?
ਉਹ ਮੁੜ ਕੇ ਕਹਿੰਦਾ ਜੋੜਾ ਵਾਲੇ ਲੈ ਚੱਲੇ ਨੇ।
ਆ ਉਹਨੂੰ ਕੀ ਹੋ ਗਿਆ ਜੇ? ਹੈ?
ਉਹ ਕਹਿੰਦਾ ਇੱਧਰ ਆ ਇਹ ਐਵੇਂ ਥੋੜੀ ਇੱਧਰ ਆਓਗੇ ਉਹਨੂੰ ਕੀ ਪਤਾ।
ਉਹ ਵੇ ਡਰਦੇ ਇਹ ਐਕਸਕਿਊਜ਼ ਮੀ ਏ ਇਹ
ਰਾਜੂ ਇਹਨੂੰ ਬੰਨ ਬੰਨ ਇਹਨੂੰ
ਬਾੜੀ ਚੜੀ ਤੜੀ ਆ।
ਚਿੜੀ ਉਹ ਵੇਖ ਲੱਛਣ ਵੇਖ ਲੈ ਕਰਦੀ ਮੱਝ।
ਤੇ ਉਹਨਾਂ ਵੀ ਤਾਂ ਕਿੱਲੇ ਉਰਲੇ ਦੇ ਬੰਨਤੀ ਆ।
ਉਹ ਸੱਚ ਉਹ ਇਹਦਾ ਵੀ ਧਿਆਨ ਰੱਖੋ ਛੇ ਸੱਤ ਮਹੀਨੇ ਦੋ ਮਹੀਨੇ ਨੂੰ ਛੱਡਣੀ ਆ ਇਹ।
ਚਲੋ ਜੀ ਵਿੱਚ ਇਹ ਵੀ ਜ਼ਰੂਰੀ ਚੀਜ਼ਾਂ।
ਹਾਂ।
ਵੈਲਡਿੰਗ ਵਾਲਾ ਸੈੱਟ ਚੱਕ ਲਿਆ ਜੀ।
ਹੋਰ ਬਾਈ ਚੱਕਣਾ ਹੀ ਆ
ਓਏ ਆਓ ਬਣਾ ਦੇ ਅੱਜ ਉਹ ਘਮਾਉਣ ਵਾਲਾ ਉੱਤੇ।
ਵਧੀਆ ਬਣ ਗਿਆ ਰੰਗ ਰੂੰਗਾ ਹੀ ਨਾਲ ਦੀ ਨਾਲ ਕਰ ਜੀਦਾ ਸ਼ੈੱਡ ਵੇਖ ਲਓ
ਆਓ ਠੀਕ ਹੈ ਤੁਹਾਡੇ ਲਈ ਜਗ੍ਹਾ ਬਣ ਗਈ ਉਧਰ ਸਾਰੀ। ਫਰਸ਼ ਫੁਰਸ਼ ਪਵਾਤੀ ਜਿੱਥੇ ਥਾਂ ਕੱਚਾ ਸੀ ਉਹ ਫਰਸ਼ ਪਵਾਤੀ ਆ ਥਾਂ ਸਾਰਾ ਬਣਾਤਾ।
ਬਸ ਠੀਕ ਆ ਬਾਈ
ਤੇ ਅੱਜ ਪਲੰਬਰ ਨੇ ਆਓ ਤੁਹਾਨੂੰ ਉੱਥੇ ਪਾਣੀ ਦੀ ਫੈਸਿਲਿਟੀ ਲਈ ਇੱਕ ਟੈਂਕੀ ਤੇ ਸਾਰਾ ਜਗਾੜਮੈਂਟ ਉੱਥੇ ਲਵਾ ਦੇਣਾ ਤੁਹਾਡਾ ਹਲਵਾਈ ਵਾਲਾ।
ਵੀ ਪਾ ਦੇਣੀ ਉਰਲੇ ਪਾਸੇ ਵੀ ਤੁਹਾਨੂੰ ਭਾਂਡਿਆਂ ਵਾਸਤੇ ਵੀ ਮੀਂਹ ਜਿਕਣੀਆਂ ਵੀ ਕੋਈ ਨਹੀਂ
ਛੱਤ ਵੀ ਤੁਹਾਨੂੰ ਪਾ ਦੇਣੀ ਆ ਵੀ ਜੇ ਮੀਂਹ
ਹਾਂ
ਬਸ ਠੀਕ ਆ ਉਹ ਵਧੀਆ ਹਾਂ
ਕਣੀ ਵੀ ਕਿਸੇ ਵੇਲੇ ਹੋਵੇ ਤੇ ਤੁਹਾਡੇ ਭਾਂਡਿਆਂ ਦੀ ਤੰਗੀ ਨਾ ਆਵੇ।
ਹਾਂ।
ਕੋਈ ਤੰਗੀ ਨਹੀਂ ਆਊਗੀ ਤੁਹਾਨੂੰ
ਫਰਸ਼ ਤੇ ਅਸੀਂ ਪਵਾਤੀ ਆ।
ਬਸ ਠੀਕ ਆ
ਫਰਸ਼ ਪੱਕਾ ਕਰ
ਤੇ ਹੁਣ ਉੱਤੇ ਅਸੀਂ ਛੱਤ ਵੀ ਪਵਾ ਦੇਣੀ ਆ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਹਾਂ
ਹਾਂ। ਮੁੜ ਕੇ ਇਹਨਾਂ ਨਾ ਤੁਸੀਂ ਕਹੋ ਵੀ ਸਾਡੇ
ਵੀ ਸਮਾਨ ਤੁਹਾਡਾ ਸੌਖਾ ਰਵੇ
ਉਹਤੇ ਤੁਹਾਨੂੰ ਪ੍ਰੋਪਰ ਸ਼ੰਖ ਵਗੈਰਾ ਸਾਰਾ ਕੁਝ ਉਹ ਲਾ ਕੇ ਦਵਾਂਗੇ
ਭਾਂਡੇ ਧੋਣ ਤੋਂ ਔਖੇ ਆ ਸਾਨੂੰ ਤਾਂ ਉੱਤੋਂ ਜੇ ਕਣੀਆਂ ਆ ਗਈਆਂ ਤੇ ਅਸੀਂ ਤਾਂ ਭਿੱਜਦੇ ਫਿਰਦੇ ਆ।
ਹਾਂ
ਭਾਈ ਬਕਾਇਦਾ ਦੱਸਣਾ ਚਾਹੁੰਦੇ ਆ।
ਕੀ?
ਲੋਕੀ ਪੁੱਛਦੇ ਨੇ ਤੇ ਗੁਰਦੀਪ ਇੱਥੇ ਕਿਉਂ ਰਹਿੰਦੀ ਕਿਉਂਕਿ ਇਹਦਾ ਹਸਬੰਡ ਫੌਜੀ ਆ ਭਾਈ ਗੱਲ ਅਸੀਂ ਤੁਹਾਨੂੰ ਦੱਸ ਦਿੰਨੇ ਮੇਨ ਸੋ ਆਉਣ ਵਾਲੇ ਟਾਈਮ 'ਤੇ ਤੁਹਾਨੂੰ ਫੌਜੀ ਸਾਹਿਬ ਦਿਸਣਗੇ ਵਿਆਹ 'ਚ ਵੀ ਤੁਹਾਨੂੰ ਦਿਸਣਗੇ
ਹਾਂ। ਆਹੋ।
ਇੱਥੇ ਹੀ ਦਿਸਣਗੇ ਕਹਿ
ਹਾਂ।
ਇੱਥੇ ਦਿਸਣਗੇ ਤੁਹਾਨੂੰ ਤੇ ਉਹ ਕਿਉਂਕਿ ਥੋੜੇ ਜਿਹੇ ਇਹਦੇ ਨਾਲੋਂ ਲੰਮੇ ਆ ਇੰਨਾ ਐਦੋਂ ਵੀ ਉੱਚੇ ਨਾ
ਅੱਛਾ। ਨਹੀਂ ਇੰਨੇ ਵੀ ਨਹੀਂ ਲੰਬੇ ਗੇ ਤੂੰ ਤਾਂ ਬਾਹਲੇ ਲੰਬੇ ਲੈ ਗਿਆ
ਹਾਂ ਇੰਨੇ ਵੀ ਨਹੀਂ ਲੰਬੇਗੇ ਸੋ ਉਹ ਵੀ ਤੁਹਾਨੂੰ ਦਿਸਣਗੇ ਤੇ ਫੌਜੀ ਹੋਣ ਕਰਕੇ ਉਹਨਾਂ ਦੀ ਡਿਊਟੀ ਫਿਰ ਸੋ ਉਸ ਕਰਕੇ ਬਿਜੀ ਰਹਿੰਦੇ ਆ ਤੇ ਨਾਲ ਦੀ ਨਾਲ ਹੋਰ ਕੋਈ ਗੱਲਬਾਤ
ਹਾਂ।
okay sir done
okay thank you ਚਾਹ ਬਿਲਕੁਲ ਵਾਲੀ
ਚਾਹ ਪੀ ਲਈ ਜੀ।
ਬੰਦੇ ਆਉਣਗੇ ਪੂਰੇ ਆਪਣੇ ਕਿੰਨੀ ਤਰੀਕ ਨੂੰ ਆ ਰਹੇ ਨੇ ਵਾਹ
ਮੈਂ ਕਿਹਾ ਪੂਰੇ ਹੋਣੇ 15 ਤਰੀਕ ਨੂੰ ਜੀ।
ਲੈ ਫਿਰ 15 ਤਰੀਕ ਦਾ ਇੱਧਰ ਨਿਕਲ ਗਈ ਵੀਰੇ ਤੁਸੀਂ ਤਾਂ ਫਿਰ ਸਾਨੂੰ ਤਾਂ ਵੇ- ਵਿਹਲੇ ਨਹੀਂ ਕਰ
ਤੁਹਾਡੇ ਕੋਲ 10 ਦਿਨ ਹੀ ਰਹਿ ਗਏ।
ਕੋਈ ਨਹੀਂ ਉਹ ਤੋਂ ਪਹਿਲਾਂ ਵਿਹਲੇ ਕਰ ਦੇਣਾ
ਮੈਂ ਸਹੀ ਮੈਨੇ 14 ਸ਼ਾਮ ਨੂੰ ਮੈਂ ਆ ਜਾਣਾ ਮੈਂ
ਓਏ 15 ਤਰੀਕ ਤਾਂ ਇਹਨਾਂ ਨੇ ਕੱਢਤੀ ਆ। 14 ਸ਼ਾਮ ਨੂੰ ਲੈ।
ਹੋਰ ਅੱਗੋਂ ਹੀ ਮਗਦੀ ਵਧੀ ਆਉਂਦੇ ਆ।
ਮੈਂ 14 ਸ਼ਾਮ ਨੂੰ ਸ਼ੁਰੂ ਕਰਨਾ ਹੈ
ਤੁਸੀਂ ਚੱਲ ਜਾਓ ਚੱਲ ਜਾਓ ਵੀਰੇ ਚੱਲ ਜਾਓ
ਬਸ ਚੱਲੇ ਅਸੀਂ। ਸਾਡਾ ਸਹੀ ਪੁੱਛੋ ਨਾ ਸਾਡਾ ਦਿਲ ਨਹੀਂ ਕਰਦਾ ਜਾਣ ਨੂੰ
ਹਾਂ ਤਾਂ ਯਾਰ
ਆਹੋ। ਆ ਇੰਨੇ ਬੰਦਿਆਂ ਦੀ ਚਾਹ ਸਾਡੇ ਵਾਸਤੇ ਵੀ ਔਖਾ ਵਾ ਕੰਮ।
ਭਰਾਵਾ ਖੰਡ ਦੀ ਗੋਲੀ ਤੁਸੀਂ ਖਾ ਗਏ ਇੰਨੀ ਤੁਸੀਂ ਚਾਹ ਵੀ ਠੰਡ ਕਰਕੇ
ਤੁਸੀਂ ਚਾਹ ਪਿਆ ਪਿਆ ਬਾਜੇ ਤੁਸੀਂ ਬੋਰੀ ਤੇ ਕਹੋ ਅਸੀਂ ਜਾਂਦੇ ਆ
ਯਾਰ ਤੁਹਾਨੂੰ ਇਹ- ਇਹਦਾ ਨੰਬਰ ਵੀ ਸ਼ੇਅਰ ਕਰਨਾ ਚਾਹਾਂਗੇ ਅਸੀਂ ਦੇਖੋ ਨਾਲ ਦੀ ਨਾਲ ਬੰਦਿਆਂ ਨੂੰ ਪ੍ਰਮੋਟ ਵੀ ਕਰਦੇ ਆ ਨੰਬਰ ਸ਼ੇਅਰ ਕਰ ਆਪਦਾ
ਆਹੋ।
ਨੰਬਰ ਤੁਹਾਡਾ
ਕੋਠੀਆਂ ਵਿੱਚ ਕੰਮ ਕੁਮ ਕਰਾਉਣਾ ਬਹੁਤ ਨਾਈਸ ਕੰਮ ਕਰਦੇ ਤੁਸੀਂ ਬਾਕੀ ਵੇਖ ਹੀ ਲੈਣਾ ਆਪਣੇ ਬਲੌਗਾਂ 'ਚ ਕਿਦਾਂ ਦਾ ਕੰਮ ਕੀਤਾ ਤੇ ਨੰਬਰ ਸ਼ੇਅਰ ਕਰੀ
ਹਾਂਜੀ ਬਸ ਐਵੇਂ ਹੀ ਗੱਲ ਕਰਨਾ ਅੱਛਾ ਸੱਚੀ ਮੁੱਚੀ
ਸੱਚੀ ਗਿਆ ਭਰਾਵਾ ਬੋਲਦੇ ਨੰਬਰ ਹਾਂ ਕਮਰਾ ਕਿਤੇ ਛੋਟਾ ਨਹੀਂ ਕੱਟਣਾ ਨਹੀਂ ਤੁਸੀਂ ਨੈਚੁਰਲ ਚੱਲਣਾ ਕਹਿੰਦਾ ਕੱਟ ਦੂ ਕੱਟਣਾ ਨਹੀਂ ਤੁਸੀਂ ਨੰਬਰ ਦੱਸੋ ਬੜੇ ਨਾਈਸ ਬੰਦੇ ਆ ਯਾਰ
ਤਾਂ ਨਹੀਂ ਨੈਚੁਰਲ ਨਹੀਂ ਭਰਾਵਾ ਭੈਣ ਨੇ ਪਹਿਲਾਂ ਹੀ ਪਹਿਲਾਂ ਹੀ ਗਾਹਕ ਮਗਰਾ ਦੇਣੇ ਭੈਣ ਤਾਂ ਕਹਿੰਦੇ
ਆਹੋ ਨਹੀਂ। ਕੋਈ ਨਹੀਂ ਕੋਈ ਨਹੀਂ ਚਲੋ ਕੋਈ ਨਹੀਂ
ਹਾਂਜੀ ਹਾਂਜੀ ਨੰਬਰ ਨੋਟ ਕਰ ਲਓ ਵੀਰੇ 78886 87329
ਹਾਂਜੀ।
ਹਾਂਜੀ ਇਹਨਾਂ ਨਾਲ ਤੁਸੀਂ ਵਾਰਤਾਲਾਪ ਕਰ ਸਕਦੇ ਹੋ
ਹਾਂਜੀ ਜਦੋਂ ਮਰਜੀ ਫੋਨ ਲਾਓ ਚੱਕਾਂਗੇ ਜ਼ਰੂਰ ਵੈਸੇ
ਹਾਂ
ਹਾਂ।
ਟਾਈਮ ਤੋਂ ਨਾ ਘਬਰਾਇਓ ਬਸ
ਟਾਈਮ ਤਾਂ ਨਾ ਘਬਰਾਇਓ ਲੰਮਾ ਚੌੜਾ ਕੰਮ ਹੀ ਆਏ
ਟਾਈਮ ਤਾਂ ਨਾ ਕਰਾਇਓ ਬਾਕੀ
ਟਾਈਮ
ਬੰਦੇ
ਜਿਵੇਂ ਦਾ ਗੁੜ ਪਾਉਂਗੇ ਉਹਦਾ ਮਿੱਠਾ ਜਿਵੇਂ ਦੇ ਤੁਸੀਂ ਚੀਜ਼ ਦਿਖਾਤੀ ਇਹਨਾਂ ਨੇ ਉਦੋਂ ਦੀ ਬਣਾ ਦੇਣੀ ਬਣਾ ਮੈਂ ਵੀ ਦਿਖਾਇਆ ਉਹ
ਜਲਦੀ ਆ
ਟਾਈਮ ਚਾਹੀਦਾ ਇਹਨਾਂ ਚੀਜ਼ਾਂ ਦਾ ਖੁੱਲਾ ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ ਨਾ।
ਤੁਹਾਨੂੰ ਮੈਂ ਅਲਮੀਰਾ ਆਪਣੇ ਵਿਖਾਊਂਗਾ
ਨਹੀਂ ਟਾਈਮ ਖੁੱਲਾ ਚਾਹੀਦਾ ਬਸ ਥੋੜਾ ਜਿਹਾ।
ਜਿੱਦਣ ਬਣ ਕੇ ਪ੍ਰੋਪਰ ਤਿਆਰ ਹੋ ਗਈ ਉਦਣ ਵਿਖਾਵਾਂਗੇ।
ਰੇਟ ਤੁਸੀਂ ਆਪਦਾ ਪਤਾ ਕਰ ਲਿਓ ਮੁੜ ਕੇ ਇਹਨਾਂ ਤੋਂ ਰੇਟ ਟਰਾਈ ਕਰ ਲਿਓ ਫਿਰ ਤੁਹਾਡਾ ਹਾਸਾ ਨਿਕਲ ਜਾਣਾ ਕਿ ਲੋਕ ਠੱਗੀ ਬਹੁਤ ਮਾਰਦੇ ਆ ਫਿਰ ਤੁਸੀਂ ਕਹਿਣਾ ਇਹਨਾਂ ਨੂੰ ਲਾ ਲਓ ਬਾਕੀ ਇੱਕ ਗੱਲ ਮੁੱਕਦੀ ਨਸ਼ਾ ਰਹਿਤ ਆ ਸਾਰੇ ਇਹ ਗੁਰਸਿੱਖ ਬੰਦੇ ਆ ਸਾਰੇ ਵਧੀਆ ਬੰਦੇ ਆ ਕੁਛ ਕੁ ਬੰਦੇ ਛੱਡ ਕੇ ਤੇ ਨਾਲ ਦੀ ਨਾਲ ਵਧੀਆ ਬੰਦੇ ਸਾਰੇ ਹੀ ਇਹ।
ਹਾਂ। ਹਾਂ।
ਤੇ ਹਾਂਜੀ
ਸਭ ਤੋਂ ਵੱਡਾ ਗੁਰਸਿੱਖ ਮੈਂ ਆ।
ਹੁਣ ਸਮਝਾ ਦਿਓ ਚੀਜ਼ਾਂ ਸਾਨੂੰ ਚੰਗੀ ਤਰ੍ਹਾਂ ਸਾਨੂੰ ਯਾਦ ਰਹਿਣ ਕੀ ਕੀ ਆਈਟਮਾਂ।
ਇਹ ਭਾਜੀ ਦੇ ਜਾਗੋ ਆ ਇਹ ਤਾਂ ਲਿਖਿਆ ਹੋਇਆ ਤੁਸੀਂ ਜਿਵੇਂ ਕਹਿੰਦੇ ਆ
ਆਹ ਸਟਾਲਾਂ ਦੀ ਪਰਚੀ ਆ।
ਤੇ ਆਹ ਦੇਖੋ ਜੀ ਆਹ ਗਈ ਨੀ ਜਾਗੋ ਆਹ ਜਿਹੜੀ ਪਰਚੀ ਆਪਣੀ ਇਹ ਹੈਗੀ ਆਪਣੇ ਘਰੇ ਡੱਬੇ ਭਰਨੇ ਆਪਾਂ ਠੀਕ ਹੈ
ਇਹਦਾ ਵਿਆਹ
ਅੱਛਾ ਜੀ।
ਜੀ ਮੈਂ ਤੁਹਾਨੂੰ ਦੱਸ- ਇਹ ਡੱਬੇ ਵੀ ਭਰਨੇ ਆ ਭਾਜੀ ਵੀ ਬਣਾਉਣੀ ਆ ਤੇ ਜਾਗੋ ਵੀ ਇਹਦੇ ਵਿੱਚ ਆ ਆਹ ਜਾਗੋ ਦੇ ਸਮਾਨ ਦੀ ਪਰਚੀ ਆ ਜੀ ਸਟਾਲਾਂ ਦੀ ਪਰਚੀ ਠੀਕ ਹੈ ਸਰ ਆਹ ਫੜਿਆ ਜੀ ਮਾੜਾ ਜਿਹਾ।
ਆ ਡੱਬੇ ਵਾਲੀ ਪਰਚੀ ਆ ਜਿਹੜੀ ਸਾਰੀ ਠੀਕ ਹੈ ਜੀ ਠੀਕ ਹੈ ਜੀ ਆ ਫੜਨੀ।
ਤੇ ਆਹ ਸਰ ਹੈਗੀ ਆਪਣੀ।
ਪੈਲਸ ਦੇ ਵਿੱਚ ਸੀਧੇ ਦੀ।
ਜਿਹੜੇ ਉੱਥੋਂ ਦੇ ਸੀਧੇ ਦੀ।
ਉੱਥੋਂ ਦੇ ਪੈਲਸ ਵਾਲੇ ਸੀਧੇ ਦੀ ਇਹ ਹਲਵਾਈ ਹਲਵਾਈ ਦੀ ਇਹਦੇ ਵਿੱਚ ਹੀ ਆ ਜਾਣਾ
ਤੇ ਨਹੀਂ ਤੇ ਡੱਬਿਆਂ ਦੇ ਸਿੱਧਾ ਕਿੱਥੋਂ ਲਿਆਉਣਾ ਵਾ? ਇਹ ਤਾਂ ਤੂੰ ਪੈਲਸ ਦਾ ਸਿੱਧਾ ਕਹਿਤਾ ਤੇ ਡੱਬਿਆਂ ਦਾ ਸਿੱਧਾ ਕਿੱਧਰੋਂ ਲਿਆਉਣਾ ਵਾ?
ਤੇ ਉਹ ਵੇ ਉਹਦੇ ਵਿੱਚ ਹੀ ਹੈ
ਹੈਂ?
ਮਾਤੇ
ਵੀ ਆ ਵੀ ਖਾਂ ਦੱਸਿਆ ਤਾਂ ਹੈ ਵੀ ਉਹਨਾਂ ਦੇ ਤਿਆਰ ਹੈਗੇ
ਇਹ ਚ ਭਾਜੀ ਦਾ ਤੇ ਡੱਬਿਆਂ ਦਾ ਤੇ ਉਹਦਾ ਜਾਗੋ ਦਾ।
ਤੇ ਸਿੱਧਾ ਤਾਂ ਇਕੱਠਾ ਹੀ ਲਿਆਵਾਂਗੇ ਉਹ ਤਾਂ ਵੱਖ-ਵੱਖ ਗਿਣਾਈ ਜਾਂਦਾ ਤੁਹਾਨੂੰ।
ਆਹੋ।
ਆਹ ਇਹ ਕਿਹੜਾ ਚੀਜ਼ਾਂ ਕੋਈ
ਤੇ
ਤੁਸੀਂ ਕਿਉਂ ਨਹੀਂ ਸਮਝਦੇ ਕਿ ਕੀ ਚੱਕਰਾਂ 'ਚ ਪਏ ਫਿਰਦੇ ਹੋ ਤੁਸੀਂ
ਖਰਾਬ ਹੋਣ ਵਾਲੀਆਂ ਤੇ ਕੁਛ ਨਹੀਂ ਇਹਨਾਂ 'ਚ।
ਹਾਂਜੀ ਠੀਕ ਹੈ ਜੀ ਤੇ ਇਹਦੇ ਨਾਲ ਇੱਕ ਪਰਚੀ ਹਲੇ ਹੋਰ ਆਉਣੀ ਆ
ਖਰਾਬ ਹੋਣੇ ਨੂੰ ਕੋਈ ਚੀਜ਼ ਹੈਗੀ ਇਹਨਾਂ 'ਚ?
ਅੱਛਾ ਜੀ।
ਨਾ ਹੁਣ ਦੱਸ।
ਸਟਾਲਾਂ ਦੀ ਪੈਲਸ ਵਾਲਿਆਂ ਦੀ।
ਠੀਕ ਆ
ਹੂੰ
ਜਿਹੜੀ ਪੈਲਸ ਸਟਾਲ ਆ ਉਹਦੀ ਆ ਜਾਊ ਜਾਗੋ ਦੀ ਸਟਾਲਾਂ ਦੀ ਆ ਗਈ ਆ ਪੈਲਸ ਦੇ ਸਟਾਲਾਂ ਹੀ ਆਉਣੀ ਹਲੇ ਹਾਂਜੀ ਹਾਂਜੀ ਆਊਗਾ ਜੀ
ਨਹੀਂ ਇਹ ਚ ਫਰੂਟ ਵੀ ਹੋਣੇ ਆ ਸਟਾਲ ਚ। ਫਿਰ ਫਰੂਟ ਗੱਗੂ ਨਹੀਂ ਲਿਆਉਣੇ ਆਪਾਂ ਫਰੂਟਾਂ ਵਾਲੀ ਚੀਜ਼ਾਂ ਵੇਖਣੀਆਂ ਪੈਣੀਆਂ ਉਹ ਤਾਂ ਆਪਾਂ ਟਾਈਮ ਦੀ ਟਾਈਮ ਹੀ ਲਿਆਉਣੀਆਂ
ਉਹ ਤੁਸੀਂ ਵੇਖ ਲਿਆ ਜਿਵੇਂ ਤੁਹਾਨੂੰ ਸੌਖੀ
ਹਾਂਜੀ ਹਾਂਜੀ
ਹਨਾ ਉਹ ਤਾਂ ਟਾਈਮ ਦੀ ਟਾਈਮ ਹੀ ਲਿਆਉਣੇ।
ਲੱਗਦਾ ਠੀਕ ਹੈ ਨਾ ਵੀਰੇ
ਫਰੂਟ ਥੋੜੀ ਨਾਲ ਦੀ ਨਾਲ ਕਿਤੇ ਫਰੂਟ ਕਿਤੇ ਦੇ- ਉੱਥੇ ਉਹ ਮੰਡੀਆਂ ਲੈ ਆਉਂਦਾ
ਨਹੀਂ ਜਿਹੜਾ ਸੁੱਕਾ ਵਾ ਉਹ ਚੱਕ ਲਾਂਗੇ ਆਪਾਂ
ਨਹੀਂ ਉਹ ਇੱਕ ਅੱਧਾ ਦਿਨ ਪਹਿਲਾਂ ਹੀ ਲਿਆਵਾਂਗੇ ਫੇਰ ਹੀ ਫਰੈਸ਼ ਰਹਿਣੇ ਉਹ ਨਹੀਂ ਤੇ ਉਹ ਖਰਾਬ ਹੋ ਜਾਣੇ ਆ ਹਾਂ।
ਕਰਿਆਨੇ ਵਾਲੇ ਕੋਲੇ ਜਾਣਾ ਜਦੋਂ ਉਹ ਇਹ ਗੱਲ ਕਹਿਣੀ ਆ ਭਾਈ ਆ ਜਿਵੇਂ ਪੈਲਸ ਦਾ ਸਮਾਨ ਲਿਖਿਆ ਇਹਦਾ ਸਮਾਨ ਪੈਕ ਕਰਕੇ ਡੱਬੇ ਤੇ ਪਾ ਕੇ ਉੱਤੇ
ਵੱਖਰਾ ਵੱਖਰਾ ਪੈਕ ਕਰੇ ਹਾਂ
ਵੱਖਰਾ ਕਰ ਦੇ।
ਪੈਲਸ ਲਿਖ ਦੇ
ਉਹਨਾਂ ਦੇ ਵੱਖਰਾ ਮਾ- ਹਾਂ ਵੱਖਰਾ ਮਾਰ ਕਰਨਾ।
ਹਾਂ ਵੀ ਮਾਰਕ ਲਿਖ ਦੋ
ਠੀਕ ਹੈ ਜੀ, ਇਹਦੇ ਤੇ ਭਾਵੇਂ ਕੁਛ ਵੀ ਨਾ ਇਹਦੇ ਤੇ ਜ਼ਰੂਰ ਲਿਖੇ ਪੈਲਸ ਦਾ ਸਮਾਨ ਪੈਲਸ ਦਾ ਸਮਾਨ ਆ ਜਿਹੜੀ ਪਰਚੀ ਆ ਜਾਗੋ ਦੀ ਆ ਇਹਦੇ ਤੇ ਉੱਪਰ ਲਿਖ ਦੇਵੇ ਡੱਬੇ 'ਚ ਪਾ ਕੇ ਸਮਾਨ ਉੱਤੇ ਜਾ ਕੇ ਜਾਗੋ ਦਾ ਸਮਾਨ।
ਵੀ ਪੈਲਸ ਦਾ ਸਮਾਨ ਵੱਖਰਾ ਹੈ। ਹੂੰ।
ਹਾਂ ਹਾਂ
ਠੀਕ ਆ
ਅਸੀਂ ਉਹੀ ਪੈਕਿੰਗ ਖੋਲਾਂਗੇ ਜਿਹੜੀ ਪੈਲਸ ਦਾ ਸਮਾਨ ਉਹ ਪੈਲਸ 'ਚ ਹੀ ਜਾ ਕੇ ਖੋਲਾਂਗੇ।
ਠੀਕ ਆ।
ਠੀਕ ਹੈ ਜੀ? ਇੱਥੇ ਫਿਰ ਸਾਰਾ ਸਮਾਨ ਰਲ ਜਾਂਦਾ ਬਾਅਦ 'ਚ ਫਿਰ ਲੱਭਣਾ ਔਖਾ ਹੋ ਜਾਂਦਾ।
ਲੱਭਣਾ ਔਖਾ ਹੋ ਜਾਂਦਾ ਇਹ ਵੀ ਗੱਲ ਸਹੀ ਹੈ
ਠੀਕ ਹੈ ਜੀ ਨਿੱਕਾ ਨਿੱਕਾ ਸਮਾਨ ਬੜਾ ਹੋ ਜਾਂਦਾ ਜੀ।
ਹੂੰ।
ਹਾਂ ਨਿੱਕਾ ਨਿੱਕਾ ਹੀ ਬਾਹਲਾ ਲਿਖਿਆ ਪਿਆ।
ਬਹੁਤ ਹੋ ਜਾਂਦਾ ਜੀ।
ਉਹ ਤਾਂ ਨਿੱਕਾ ਨਿੱਕਾ ਅੱਛਾ ਉਹ ਤੇਰੀ ਗੱਲ ਸਮਝ ਗਈ ਉਹ ਤਾਂ ਤੂੰ ਪੈਲਸ ਦਾ ਲੈ ਲਿਆ।
ਠੀਕ ਆ ਮਾਤਾ।
ਤੇ ਅੱਛਾ ਤੇ 10 ਦਿਨ ਵਿਆਹ ਪਹਿਲੋਂ ਚੱਲਣਾ ਤੇ ਉਹਦਾ ਕੀ ਕੀਤਾ ਈ?
ਹਾਂ ਸੱਚ ਉਹ ਸਮਾਨ ਮੈਂ ਵੀ ਕਹੀ ਜਾਨੀ ਉਹ ਕਿੱਥੇ ਆ?
ਉਹ
ਉਹ ਤੁਸੀਂ ਲਿਖਾਉਣਾ ਕਰਦਾ ਸੌਦਾ
ਨਹੀਂ ਉਹੋ ਹੀ ਤਾਂ ਤੁਸੀਂ ਚੱਕਰਾਂ 'ਚ ਪਾਈ ਫਿਰਦੇ ਆ ਇੱਕ ਦੂਜੇ ਨੂੰ
ਉਹਦਾ ਟੈ- ਨਹੀਂ ਉਹਦਾ ਟਾਈਮ ਦੇ ਟਾਈਮ ਰੋਜ਼ ਲਿਖਾ ਲਿਆ ਕਰੋ, ਫੜ ਲਿਆ ਕਰਾਂਗੇ ਉਹੀ ਚੀਜ਼ ਬਣਾਉਣੀ ਜਿਹੜੀ ਧਰਮਕੋਟ ਨਾਲ ਸ਼ਹਿਰ ਆ ਸਗੋਂ ਰੋਜ਼ ਦੀ ਰੋਜ਼ ਉਹ ਤਾਂ ਆਈ ਜਾਊਗੀ ਜਿਹੜੀ ਸਬਜ਼ੀ ਬੰਨੀ।
ਨਹੀਂ ਤੇ ਉਹ ਰੋਜ਼ ਤੁਰੇ ਜਾਵਾਂਗੇ ਤੇ ਰੋਜ਼ ਲੈਣ ਆਏ ਆਵਾਂਗੇ। ਹੈਂ
ਉਹਨਾਂ ਸੌਦਾ ਤਾਂ ਆਪਾਂ ਮੰਮੀ
ਤੁਸੀਂ ਮੈਨੂੰ ਇੱਕ ਸਕੂਟਰੀ ਦੇ ਦਿਓ ਮੈਂ ਆਪੇ ਲੈ ਲਿਆ ਕਰੂੰ ਹੋਰ
ਤੇ ਮੇਰੀ ਸਕੂਟਰੀ ਖਰਾਬ ਆ।
ਇੰਨਾ ਤਾਂ ਆਪਾਂ ਘਰ ਦਾ ਸੌਦਾ ਲਿਆਉਣਾ ਉਹਦੇ ਵਿੱਚ ਆ ਹੀ ਜਾਣਾ ਇੰਨਾ ਤਾਂ ਸਬਜ਼ੀਆਂ
ਨਹੀਂ ਮੋਟਰਸਾਈਕਲ ਦੇ ਦਿਆਂਗੇ।
ਸਕੂਟਰੀ ਇਲੈਕਟ੍ਰਿਕ ਲੈ ਆਈਏ।
ਪਾਣੀਆਂ ਵੀ ਇਕੱਠੇ ਹਾਂ।
ਹੂੰ।
ਇਹਨੂੰ ਕਿਹਾ ਸਕੂਟਰੀ ਦੇ ਕੇ ਲੈ ਆ।
ਲਓ ਪੈਣਾ ਪਾ ਦਿਓ
ਐਵੇਂ ਹੀ? ਤੁਸੀਂ ਵੀ ਲਿਖ ਕੇ ਲਿਆਉਣਾ ਸੀ ਇਹਨਾਂ ਦੇ ਉੱਤੇ ਵੀ ਆਹ ਪਰਚੀ ਆਹ ਵਾਲੀ ਹੈ ਤੇ ਉਹ ਪਰਚੀ ਉਹ ਵਾਲੀ ਹੈ ਜਿਹੜੇ ਆ ਬਾਹਰ ਕਾਰਡ ਲਏ।
ਤੂੰ ਨਹੀਂ ਟਿਕਣਾ ਸਾਨੂੰ ਪਤਾ ਵਾ
ਜਾਓ ਪੈਨ ਫੜੋ ਉੱਤੇ ਲਿਖ ਹੀ ਦਿਓ ਪਰਚੀਆਂ ਦੇ।
ਹਾਂ, ਇਹ ਵੀ ਗੱਲ ਸਹੀ ਹੈ
ਆਹ ਪੈਨ ਦੇਣਾ ਇਹਦੇ ਚੋਂ ਬਾਊ ਦੀ ਜੇਬ
ਤੁਸੀਂ ਵੀ ਇਹਨਾਂ ਦੇ ਉੱਤੇ ਲਿਖ ਕੇ ਲਿਆਉਣਾ ਸੀ ਫਿਰ ਬੰਦਾ ਉਹੀ ਪਰਚੀ ਖੋਲਦਾ ਐਵੇਂ।
ਫੇਰ ਉਹ ਪਰਚੀ ਖੋਲਿਆ ਬੰਦਾ
ਆ ਪੈਨ ਨਾਲ ਲਿਖ ਲਿਖ ਹੀ ਦਿਓ।
ਇਕੱਠੀਆਂ ਨਜ਼ਰ ਲਾ ਲਈਏ ਅਸੀਂ
ਕਹਿ ਜਾਗੋ ਦਾ ਸਿੱਧਾ ਤੇ ਉਹ ਵਿਆਹ ਦਾ ਸਿੱਧਾ ਪੈਲਸ ਦਾ ਸਿੱਧਾ।
ਆਹੋ
ਆਂਡਾ ਚੱਕ ਲੈ ਆਂਡਾ ਸਵੇਰ ਤੇ ਨਹੀਂ ਚੱਕੇ
ਆਂਡਾ।
ਚੱਕੇ ਤਾਂ ਹੈਗਾ ਦੋ ਉੱਥੇ ਪਏ
ਦੋ ਲਿਆਂਦੇ ਗੋਪੀ ਨਹੀਂ ਉਦੋਂ।
ਆ ਲੈ ਵੀ ਜਾਗੋ ਦੀਆਂ ਸਿੱਧਾ। ਤੇ ਉਹ ਥੱਲੇ ਵਾਲਾ ਪੈਲਸ ਦਾ ਸਿੱਧਾ ਲਿਖ ਦੋ।
ਲਓ ਜੀ।
ਉਹ ਗੋਪੀ ਵੀਰੇ ਨੂੰ ਮੈਂ ਕਿਹਾ ਸੀ, ਉਹ ਕਹਿੰਦਾ ਮੈਂ ਭੱਜ ਕੇ ਲਿਆ ਦੂੰਗਾ ਬਾਅਦ ਚ।
ਹੂੰ। ਚਲੋ ਜੀ।
ਲਓ ਵੀਰ ਜੀ
ਦਾਨਾ ਹੀ ਦਾਨਾ ਹੀ
ਲਓ ਜੀ ਮਾਤਾ ਸ਼੍ਰੀ।
ਚਲੋ ਜੀ ਠੀਕ ਆ ਜੀ।
ਦਾਨਾ ਹੀ ਧੰਨਵਾਦ ਤੁਹਾਡਾ।
ਹਜੇ ਇੱਕ ਪਰਚੀ ਹੋਰ ਜਿਹੜੀ ਰਹਿ ਗਈ ਉਹ ਵੀ ਫੜਾ ਦਿਓ।
ਉਹ ਬਸ ਆ ਗਈ ਤੁਹਾਡੇ ਕੋਲੇ ਕੱਲ ਜਾਂ ਪਰਸੋਂ ਤੱਕ।
ਹਾਂ ਉਹ ਵੀ
ਉਹ ਵੀ ਭੇਜ ਦਿਓ ਜੀ।
ਠੀਕ ਹੈ ਜੀ ਫਿਰ 14 14 ਤਰੀਕ ਨੂੰ ਮੈਂ ਵੀ ਆ ਗਿਆ।
ਭੇਜ ਦਿਓ ਜੀ। ਠੀਕ ਆ ਜੀ
ਠੀਕ ਹੈ
ਹਾਂ
ਠੀਕ ਹੈ ਜੀ
ਜ਼ਰੂਰ ਜੀ
ਧੰਨ ਭਾਗ ਜੀ।
14 ਤਰੀਕ ਦੀ ਰੋਟੀ ਤੁਹਾਡੇ ਕੋਲੇ ਖਾਣੀ ਆ ਕੇ ਮੈਂ
ਓਕੇ ਓਕੇ ਤੁਸੀਂ ਆਪੇ ਬਣਾਉਣੀ ਆਪੇ ਆਪੇ ਬਣਾਉਣੀਆਂ ਆਪੇ
ਬਾ ਠੀਕ ਹੈ ਜੀ ਸ਼ਾਮ ਨੂੰ ਖਵਾਉਣੀ ਤੁਸੀਂ ਖਵਾਉਣੀ ਤੁਸੀਂ
ਤੁਸੀਂ ਬਣਾਉਣੀ ਹੈ ਤੇ ਖਵਾ ਅਸੀਂ ਦੇਵਾਂਗੇ ਇਹ ਕਿਹੜੀ ਗੱਲ ਆ
ਖਵਾਉਣੀਆਂ
ਆਹੋ ਇਹ
ਹੈਂ
ਬਣਾਉਣੀ ਤੁਸੀਂ ਆ ਤੇ ਆਹੋ ਸਹੀ ਗੱਲ ਆ।
ਆਹੋ ਸਵਾਹ ਅਸੀਂ ਦੇਵਾਂਗੇ।
ਲਓ ਵੀ ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਲੌਗ ਵੇਖਣ ਵਾਸਤੇ। ਜੇ ਵਲੌਗ ਵਧੀਆ ਲੱਗੇ ਤੇ ਚੈਨਲ ਨੂੰ ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਜਰੂਰ ਕਰ ਲਿਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਚ। ਬਾਏ ਬਾਏ ਠਾਠਾ।